ਜੀਦੇ ਅੱਗੇ 36 ਪ੍ਰਕਾਰ ਦੇ ਪਕਵਾਨ ਛਕਣ ਵਾਸਤੇ ਨੇ ਜ਼ਰੂਰੀ ਥੋੜਾ ਭੀ ਉਹ ਅੰਦਰੋਂ ਵੀ ਤਸੱਲੀ ਨਾਲ ਖੁਸ਼ੀ ਨਾਲ ਜ਼ਿੰਦਗੀ ਜੀ ਰਿਹਾ ਹੋਵੇ ਉਹ ਗੱਲ ਵੱਖਰੀ ਏ ਇਹ ਸਾਧਨ ਹੋਣੇ ਗੱਲ ਵੱਖਰੀ ਏ ਪਰ ਜੀਵਨ ਦਾ ਸਕੂਨ ਤੇ ਖੁਸ਼ੀ ਹੋਣੀ ਗੱਲ ਬਿਲਕੁਲ ਅਲਹਿਦਾ ਪਰ ਅਸੀਂ ਤੋ ਲਈਏ ਕਿਸੇ ਨੂੰ ਕਿਸੇ ਨੂੰ ਬਹੁਤ ਮਹਿੰਗੀ ਗੱਡੀ ਤੇ ਜਾਂਦੇ ਆਪਾਂ ਕਹਿੰਨੇ ਵਾ ਵਾ ਇੰਨੀ ਖੁਸ਼ੀ ਰੱਬ ਸਾਨੂੰ ਦੇ ਦੇ ਤੈਨੂੰ ਕੀ ਪਤਾ ਵੀ ਉਹ ਸੱਚੀ ਖੁਸ਼ ਹੈ ਅੰਤਰ ਚਿੰਤਾ ਨੈਣੀ ਸੁਖੀ ਜਿਹੜਾ ਜੀਵ ਅੱਖਾਂ ਨਾਲ ਸੁਖੀ ਦਿਸਦਾ ਤੈਨੂੰ ਨਹੀਂ ਲੱਮ ਵੇਖਣ ਵਾਲਿਆ ਕਿ ਉਹਦੇ ਅੰਦਰ ਕਿੰਨੀਆਂ ਚਿੰਤਾਵਾਂ ਪੜ ਰਹੀਆਂ ਖਰੇ ਉਹਦੇ ਅੰਦਰ ਕੀ ਕੁਝ ਭਰਿਆ ਪਿਆ ਉਹਦੀਆਂ ਤਕਲੀਫਾਂ ਤੇ ਦੁੱਖ ਅੰਦਰ ਉਹਦੇ ਕਿੰਨੇ ਨੇ ਤੂੰ ਉਹਨੂੰ ਨਹੀਂ ਵੇਖ ਪਾਰਿਆ ਤੇਰੀਆਂ ਤਾਂ ਅੱਖਾਂ ਜੋ ਵਹਿੰਦੀਆਂ ਨੇ ਤੂੰ ਉਹਦੇ ਤੋਂ ਗੈਸ ਕਰ ਲੈਣਾ ਅੰਦਾਜ਼ਾ ਲਾ ਲੈ ਤੂੰ ਤਾਂ ਜਿਲਦ ਵੇਨ ਹੈ ਕਵਰ ਵੇਨ ਤੈਨੂੰ ਕੀ ਪਤਾ ਕਿਤਾਬ ਚ ਕੀ ਲਿਖਿਆ ਇਸ ਕਰਕੇ ਅੰਤਰ ਚਿੰਤਾ ਲੈਣੀ ਸੁਖੀ ਮੂਲ ਨਾ ਉਤਰੈ ਭੁਖ ਨਾਨਕ ਸਚੇ ਨਾਮ ਬਿਨ ਕਿਸੈ ਨਾ ਲਥੋ ਦੁਖ ਮਹਾਰਾਜ ਕਹਿੰਦੇ ਇਸ ਤਰ੍ਹਾਂ ਦੀ ਇਸ ਤਰ੍ਹਾਂ ਜੱਜ ਕਰਨਾ ਬੰਦ ਕਰ ਸਭ ਤੋਂ ਪਹਿਲਾਂ ਤਾਂ ਤੂੰ ਸੁਖ ਨੂੰ ਚੀਜ਼ਾਂ ਦੇ ਨਾਲ ਤੋਲ ਕੇ ਜੱਜ ਕਰਦਾ ਹੈ ਫੈਸਲੇ ਕਰਦਾ ਹੈ ਵੀ ਇਹ ਸੁਖੀ ਹੋਏਗਾ ਕਿਉਂਕਿ ਇਹਦੇ ਕੋਲ ਆ ਚੀਜ਼ ਜਿਹੜੀ ਅੱਛਾ ਜਿਹੜੀ ਸਾਡੇ ਕੋਲ ਨਹੀਂ ਨਾ ਹੁੰਦੀ ਜਦੋਂ ਦੂਜੇ ਕੋਲ ਹੁੰਦੀ ਅਸੀਂ ਉਦੋਂ ਹੀ ਅੰਦਾਜ਼ਾ ਲਾਉਂਦੇ ਵੀ ਇਹ ਸੁਖੀ ਹੋਏਗਾ ਕਿਉਂਕਿ ਇਹਦੇ ਕੋਲ ਆ ਚੀਜ਼ ਹੈ ਜਿਹੜੀ ਸਾਡੇ ਕੋਲ ਵੀ ਹੋਵੇ ਧਿਆਨ ਦੇਣਾ ਜਿਹੜੀ ਚੀਜ਼ ਸਾਡੇ ਕੋਲ ਹੋਵੇ ਨਾ ਅਸੀਂ ਕਦੇ ਉਹਦਾ ਅੰਦਾਜ਼ਾ ਦੂਜੇ ਪ੍ਰਤੀ ਨਹੀਂ ਲਾਉਂਦੇ ਵੀ ਆਹ ਚੀਜ਼ ਇਹਦੇ ਕੋਲ ਵੀ ਹੈ ਮੇਰੇ ਕੋਲ ਵੀ ਇਹ ਜ਼ਰੂਰ ਸੁਖੀ ਹੋਏਗਾ ਉੱਥੇ ਸਾਨੂੰ ਪਤਾ ਹੁੰਦਾ ਵੀ ਮੇਰੇ ਕੋਲ ਵੀ ਹੈ ਪਰ ਸੁਖੀ ਤਾਂ ਮੈਂ ਫਿਰ ਵੀ ਨਹੀਂ ਹੋਇਆ ਜਿਹੜੀ ਸਾਡੇ ਕੋਲ ਨਾ ਹੋਈ ਦੂਜੇ ਕੋਲ ਹੋਈ ਉਹਦੇ ਕੋਲ ਉਹ ਵਸਤੂ ਵੇਖ ਕੇ ਅਸੀਂ ਸੁੱਖ ਦਾ ਅੰਦਾਜ਼ਾ ਲਾਉਨੇ ਹਮੇਸ਼ਾ ਹੀ ਇਹ ਮਨ ਦਾ ਬੜਾ ਸਿੱਧਾ ਜਿਹਾ ਮੈਥਡ ਹੈ ਕਿ ਸਾਡੇ ਕੋਲ ਉਹ ਚੀਜ਼ ਨਹੀਂ ਹੈ ਦੂਜੇ ਕੋਲ ਹੈ ਤੇ ਕਿਉਂਕਿ ਸਾਨੂੰ ਉਹ ਚੀਜ਼ ਦੀ ਖਾਹਿਸ਼ ਹੁੰਦੀ ਹੈ ਅਸੀਂ ਕਹਿੰਦੇ ਵਾਵਾ ਇਹ ਤਾਂ ਸੁખી ਹੋਏਗਾ ਜ਼ਰੂਰ ਹੋਏਗਾ ਕਿਉਂਕਿ ਸਾਡਾ ਮਨ ਕਹਿੰਦਾ ਜਿਸ ਦਿਨ ਤੇਰੇ ਕੋਲ ਉਹ ਚੀਜ਼ ਹੋਈ ਤੂੰ ਸੁખી ਹੋਏਗਾ ਅੱਛਾ ਜਿਸ ਦਿਨ ਉਹ ਆ ਜਾਂਦੀ ਫਿਰ ਉਦੋਂ ਵੱਡੀ ਚੀਜ਼ ਦਾ ਅੰਦਾਜ਼ਾ ਆਪਾਂ ਦੂਜੇ ਕੋਲ ਵੇਖ ਕੇ ਲਾਉਨੇ ਆਂ ਫਿਰ ਉਹ ਚੀਜ਼ ਦਾ ਅੰਦਾਜ਼ਾ ਲਾਉਣਾ ਛੱਡਦੇ ਨੇ ਜਿਹੜੀ ਸਾਨੂੰ ਹਾਸਲ ਹੋ ਜਾਂਦੀ ਹੈ ਕਿਉਂਕਿ ਉਹਦਾ ਅਸੀਂ ਤਜਰਬਾ ਕਰ ਚੁੱਕੇ ਹੁੰਦੇ ਆ ਉਹਦਾ ਐਕਸਪੀਰੀਅੰਸ ਹੋ ਚੁੱਕਿਆ ਹੁੰਦਾ ਵੀ ਨਹੀਂ ਗਲਤ ਅੰਦਾਜ਼ਾ ਸੀ ਗੱਲ ਉਹ ਨਹੀਂ ਬਣੀ ਜਿਹੋ ਜੀ ਮੈਂ ਚਾਹੁੰਦਾ ਸੀ